ਹੈਲੋ ਫਰੈਂਡਸ, ਕਿਵੇਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆ ਦੇਖੋ ਜੀ, ਕੱਲ ਮੇਲੇ ਤੋਂ Max ਵਾਸਤੇ ਟੈਡੀ ਲੈ ਕੇ ਆਏ ਅਸੀਂ। ਥੋੜਾ ਜਿਹਾ ਤੋੜ ਦਿੱਤਾ ਉਹਨੇ, ਬਾਕੀ ਦੇਖੋ ਕਿੰਨਾ ਇੰਜੋਏ ਕਰਦਾ ਪਿਆ। ਦੇਖੋ ਕਿੰਨਾ ਰਿਲੈਕਸ ਹੋ ਕੇ ਉਹਦੇ ਨਾਲ ਖੇਡਦਾ ਪਿਆ ਜੇ, ਤੇ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦਾ ਕਿ ਮੇਰਾ ਟੈਡੀ ਆ ਬਸ। ਲਿਆਓ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਠੀਕ ਹੈ? ਲੈ ਲਾਂ ਮੈਂ Max, ਲੈ ਲਾਂ? ਚਲੋ ਫੜੋ ਫਿਰ, ਖੇਡੋ। Max ਦਾ ਟੈਡੀ ਹੈ ਨਾ। ਦੇਖੋ ਦੋਨਾਂ ਹੱਥਾਂ ਨਾਲ ਫੜਿਆ ਜੇ। ਫਰੈਂਡਸ ਦੇਖੋ, ਸਿਰਫ ਇੱਕ ਇਨਸਾਨ ਦੀ ਤਰ੍ਹਾਂ ਬੋਲ ਨਹੀਂ ਸਕਦੇ ਜਾਨਵਰ, ਪਰ ਪਤਾ ਸਾਰਾ ਹੁੰਦਾ ਇਹਨਾਂ ਨੂੰ। ਦੋਨਾਂ ਹੱਥਾਂ ਨਾਲ ਫੜ ਕੇ ਨਾ ਬੱਚਿਆਂ ਵਾਂਗੂ ਤੇ ਫਿਰ ਖੇਲਦਾ ਪਿਆ। ਦੇਖੋ, ਹਾਂਜੀ ਨਿਕਲ ਗਿਆ। ਹਲ ਫੜੋ ਫਿਰ, ਫੜ ਲਓ ਫੜ ਲਓ। ਦੇਖੋ ਕਿੰਨਾ ਪਿਆਰਾ ਲੱਗਦਾ ਪਿਆ ਨਾ ਖੇਡਦਾ। ਹੁਣ ਮੂੰਹ ਦੇ ਵਿੱਚ ਫਸਾ ਲਿਆ ਉਹਦਾ ਨੋਜ਼। Max, ਉਹਨੂੰ ਪੇਨ ਨਹੀਂ ਹੁੰਦੀ? ਹਾਏ, ਛੱਡ ਦੋ, ਛੱਡ ਦੋ ਬੱਬੂ। ਦੇਖੋ ਬਹੁਤ ਜ਼ੋਰ ਨਾਲ ਫੜਿਆ, ਨਹੀਂ ਛੱਡਣਾ। ਓਏ, ਇਹ ਟੈਡੀ ਮੈਨੂੰ ਨਹੀਂ ਦੇਣਾ ਸੀ, ਟੈਡੀ ਨਹੀਂ ਦੇਣਾ ਮੈਨੂੰ, ਮੈਨੂੰ ਦੇ ਦਿਓ। ਲੈ ਲਾਂ ਮੈਂ? ਚਲੋ ਤੁਸੀਂ ਤੁਸੀਂ ਸੋ ਜਾਓ। ਨਹੀਂ, ਚਲੋ ਠੀਕ ਆ। ਵਾਓ, ਬਸ ਇੱਦਾਂ ਮੂੰਹ 'ਚ ਇਹਨੇ ਫਸਾ ਕੇ ਉਹਨੂੰ ਬਸ ਖੇਡਣਾ। ਦੇਖੋ ਕਿੰਨਾ ਇੰਜੋਏ ਕਰਨ ਡਿਆ। ਮੇਲੇ 'ਚ ਤੁਹਾਨੂੰ ਪਤਾ ਇੰਨੇ ਵਧੀਆ ਨਹੀਂ ਮਿਲਦੇ ਹੁੰਦੇ, ਮੈਂ ਫਿਰ ਵੀ ਲੈ ਕੇ ਆਈ ਹਾਂ। ਮੈਂ ਕਿਹਾ ਇਹਨੂੰ ਘਰ ਛੱਡ ਕੇ ਗਏ ਸੀ ਅਸੀਂ, ਇਕੱਲਾ ਸੀ ਘਰੇ, ਮੈਂ ਕਿਹਾ ਲੈ ਕੇ ਜਾਈਏ, ਕੋਈ ਨਾ ਕੋਈ ਖਿਡੌਣਾ ਬੇਸ਼ੱਕ ਫਾੜ ਦੇਵੇ। ਫਿਰ ਅਸੀਂ ਲੈ ਕੇ ਆਏ ਤੇ ਦੇਖੋ ਇਹਨੂੰ ਇਹ ਵੀ ਕਿੰਨਾ ਪਿਆਰਾ ਲੱਗਾ। ਲੈ ਓਏ ਹੋਏ, ਆ ਡਿੱਗ ਗਿਆ ਈ। ਲੈ ਲਓ ਜੀ, ਲੈ ਲਓ, ਪਕੜੋ ਹੈਂਡ ਦੇ ਨਾਲ। ਬਸ ਇੱਦਾਂ ਵਿੰਗਾ ਟੇਢਾ ਹੋ ਕੇ ਇਹਨੇ ਖੇਡੀ ਜਾਣਾ ਹੈ ਜੀ।